ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਧਾਰ ਕਾਰਡ ਦੇ ਨਾਲ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੀਆਂ ਬੀਬੀਆਂ ਲਈ ਇੱਕ ਅਹਿਮ ਖਬਰ, ਅਹਿਮ ਜਾਣਕਾਰੀ ਹੈ। ਦਰਅਸਲ ਹੁਣ ਉਹ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਨਹੀਂ ਕਰ ਸਕਣਗੀਆਂ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸਰਕਾਰੀ ਬੱਸਾਂ ਦਾ ਹੁਣ ਚੱਕਾ ਜਿਹੜਾ ਉਹ ਜਾਮ ਰਹਿਣ ਵਾਲਾ। ਤਾਂ ਕਿਹੜੇ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਬੰਦ ਰਹਿਣ ਵਾਲੀਆਂ ਨੇ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਜੇਕਰ ਤੁਸੀਂ ਵੀ ਇਹਨਾਂ ਤਿੰਨ ਦਿਨਾਂ ਦੇ ਵਿੱਚ ਕਿਤੇ ਬਾਹਰ ਜਾਣ ਦੀ ਯੋਜਨਾ ਬਣਾ ਰਹੇ ਹੋ, ਪਲਾਨ ਬਣਾ ਰਹੇ ਹੋ, ਤਾਂ ਕਿਤੇ ਤੁਸੀਂ ਖੱਜਲ ਖੁਆਰ ਨਾ ਹੋ ਜਾਓ, ਕਿਉਂਕਿ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੀਆਂ ਨੇ, ਬੱਸਾਂ ਤੁਹਾਨੂੰ ਰੋਡ ਤੇ ਨਹੀਂ ਦਿਖਣਗੀਆਂ। ਤਾਂ ਦੱਸ ਦਈਏ ਕਿ ਪੀਆਰਟੀਸੀ, ਪਨਬਸ ਅਤੇ ਪੰਜਾਬ ਰੋਡਵੇਜ਼ ਬੱਸਾਂ ਦਾ ਚੱਕਾ ਹੈ ਜਿਹੜਾ ਉਹ ਜਾਮ ਰਹਿਣ ਵਾਲਾ ਹੈ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਨੌ ਜੁਲਾਈ, ਦਸ ਜੁਲਾਈ ਅਤੇ ਗਿਆਰਾਂ ਜੁਲਾਈ, ਯਾਨੀ ਕਿ ਨੌ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਸਰਕਾਰੀ ਬੱਸਾਂ ਬੰਦ ਰਹਿਣਗੀਆਂ ਔਰ ਉਹਨਾਂ ਸਰਕਾਰੀ ਬੱਸਾਂ ਦੇ ਵਿੱਚ ਪੀਆਰਟੀਸੀ, ਪਨਬਸ, ਪੰਜਾਬ ਰੋਡਵੇਜ਼ ਇਹ ਬੱਸਾਂ ਨੇ ਜਿਹੜੀਆਂ ਸ਼ਾਮਲ ਹੁੰਦੀਆਂ ਨੇ। ਔਰ ਇਸ ਦੇ ਬਾਬਤ ਅਹਿਮ ਜਾਣਕਾਰੀ ਇਹ ਹੈ ਕਿ ਜਿਹੜੇ ਵਰਕਰ ਨੇ ਪੀਆਰਟੀਸੀ ਬੱਸਾਂ ਦੇ, ਸਰਕਾਰੀ ਬੱਸਾਂ ਦੇ ਮੁਲਾਜ਼ਮ ਨੇ ਜਿਹੜੇ, ਉਹ ਧਰਨਾ ਪ੍ਰਦਰਸ਼ਿਤ ਕਰਨ ਜਾ ਰਹੇ ਨੇ, ਰੋਸ ਪ੍ਰਦਰਸ਼ਨ ਕਰਨ ਜਾ ਰਹੇ ਨੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ, ਜੋ ਮੰਗਾਂ ਨੂੰ ਲਟਕਾਇਆ ਗਿਆ ਸੀ ਸਰਕਾਰ ਦੇ ਵੱਲੋਂ, ਚਾਹੇ ਫਿਰ ਉਹਨਾਂ ਦੀ ਭਰਤੀ ਨੂੰ ਪੱਕਾ ਕਰਨ ਨੂੰ ਲੈ ਕੇ ਗੱਲ ਹੋਵੇ, ਚਾਹੇ ਫਿਰ ਤਨਖਾਹਾਂ ਵਧਾਉਣ ਨੂੰ ਲੈ ਕੇ ਗੱਲ ਹੋਵੇ, ਇਹ ਮੰਗਾਂ ਨੇ ਜਿਹੜਾ ਬੇਸ਼ੱਕ ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਸੀ, ਪਰ ਜਾਣਕਾਰੀ ਦੇ ਦਿੰਦੇ ਹਾਂ ਕਿ ਮੰਗਾਂ ਹਜੇ ਵੀ ਪੈਂਡਿੰਗ ਨੇ। ਆ ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪੱਕੀ ਭਰਤੀ ਕਰਨ, ਠੇਕੇਦਾਰ ਨੂੰ ਵਿਭਾਗ ਦੇ ਵਿੱਚੋਂ ਬਾਹਰ ਕੱਢਣ, ਕਿਲੋਮੀਟਰ ਸਕੀਮ ਦੀਆਂ ਬੱਸਾਂ ਦੀ ਯੋਜਨਾ ਨੂੰ ਬੰਦ ਕਰਨ, ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਉਣ ਵਰਕਿੰਗ ਪੈਂਡਿੰਗ ਮੰਗਾਂ ਨੂੰ ਯੂਨੀਅਨ ਦੇ ਵੱਲੋਂ ਨੌ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਹੜਤਾਲ ਕੀਤੀ ਜਾਏਗੀ। ਇਸ ਦੌਰਾਨ ਪਨਬਸ ਅਤੇ ਪੀਆਰਟੀਸੀ ਦੀਆਂ ਬੱਸਾਂ ਪੂਰੇ ਤਰੀਕੇ ਦੇ ਨਾਲ ਬੰਦ ਰਹਿਣਗੀਆਂ। ਉਹਨਾਂ ਦੱਸਿਆ ਕਿ ਇਸ ਹੜਤਾਲ ਦੇ ਵਿੱਚ ਹਰਿਆਣਾ ਤੇ ਹਿਮਾਚਲ ਨਾਲ ਸੰਬੰਧਿਤ ਬੱਸ ਯੂਨੀਅਨਾਂ ਦੇ ਵੱਲੋਂ ਪੂਰਾ ਸਾਥ ਦਿੱਤਾ ਜਾਏਗਾ ਔਰ ਹੜਤਾਲ ਦੌਰਾਨ ਪੰਜਾਬ ਦੇ ਸਾਰੇ ਡਿਪੂਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਬੱਸ ਅੱਡੇ ਬੰਦ ਕਰਦੇ ਸਮੇਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਏਗੀ। ਇਸ ਮੌਕੇ ਵੱਖ-ਵੱਖ ਡਿਪੂਆਂ ਦੇ ਨਾਲ ਸੰਬੰਧਿਤ ਯੂਨੀਅਨਾਂ ਦੇ ਅਹੁਦੇਦਾਰ ਨੇ ਜਿਹੜੇ ਉਹ ਹਾਜ਼ਰ ਰਹਿਣਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਧਾਰ ਕਾਰਡ ਦੇ ਨਾਲ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੀਆਂ ਬੀਬੀਆਂ ਲਈ ਇੱਕ ਅਹਿਮ ਖਬਰ, ਅਹਿਮ ਜਾਣਕਾਰੀ ਹੈ। ਦਰਅਸਲ ਹੁਣ ਉਹ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਨਹੀਂ ਕਰ ਸਕਣਗੀਆਂ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸਰਕਾਰੀ ਬੱਸਾਂ ਦਾ ਹੁਣ ਚੱਕਾ ਜਿਹੜਾ ਉਹ ਜਾਮ ਰਹਿਣ ਵਾਲਾ। ਤਾਂ ਕਿਹੜੇ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਬੰਦ ਰਹਿਣ ਵਾਲੀਆਂ ਨੇ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸੁਣ ਲਓ, ਕਿਉਂਕਿ ਜੇਕਰ ਤੁਸੀਂ ਵੀ ਇਹਨਾਂ ਤਿੰਨ ਦਿਨਾਂ ਦੇ ਵਿੱਚ ਕਿਤੇ ਬਾਹਰ ਜਾਣ ਦੀ ਯੋਜਨਾ ਬਣਾ ਰਹੇ ਹੋ, ਪਲਾਨ ਬਣਾ ਰਹੇ ਹੋ, ਤਾਂ ਕਿਤੇ ਤੁਸੀਂ ਖੱਜਲ ਖੁਆਰ ਨਾ ਹੋ ਜਾਓ, ਕਿਉਂਕਿ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੀਆਂ ਨੇ, ਬੱਸਾਂ ਤੁਹਾਨੂੰ ਰੋਡ ਤੇ ਨਹੀਂ ਦਿਖਣਗੀਆਂ। ਤਾਂ ਦੱਸ ਦਈਏ ਕਿ ਪੀਆਰਟੀਸੀ, ਪਨਬਸ ਅਤੇ ਪੰਜਾਬ ਰੋਡਵੇਜ਼ ਬੱਸਾਂ ਦਾ ਚੱਕਾ ਹੈ ਜਿਹੜਾ ਉਹ ਜਾਮ ਰਹਿਣ ਵਾਲਾ ਹੈ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਨੌਂ ਜੁਲਾਈ, ਦਸ ਜੁਲਾਈ ਅਤੇ ਗਿਆਰਾਂ ਜੁਲਾਈ, ਯਾਨੀ ਕਿ ਨੌਂ ਜੁਲਾਈ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਸਰਕਾਰੀ ਬੱਸਾਂ ਬੰਦ ਰਹਿਣਗੀਆਂ ਔਰ ਉਹਨਾਂ ਸਰਕਾਰੀ ਬੱਸਾਂ ਦੇ ਵਿੱਚ ਪੀਆਰਟੀਸੀ, ਪਨਬਸ, ਪੰਜਾਬ ਰੋਡਵੇਜ਼ ਇਹ ਬੱਸਾਂ ਨੇ ਜਿਹੜੀਆਂ ਸ਼ਾਮਲ ਹੁੰਦੀਆਂ ਨੇ। ਔਰ ਇਸ ਦੇ ਬਾਬਤ ਅਹਿਮ ਜਾਣਕਾਰੀ ਇਹ ਹੈ ਕਿ ਜਿਹੜੇ ਵਰਕਰ ਨੇ ਪੀਆਰਟੀਸੀ ਬੱਸਾਂ ਦੇ, ਸਰਕਾਰੀ ਬੱਸਾਂ ਦੇ ਮੁਲਾਜ਼ਮ ਨੇ ਜਿਹੜੇ, ਉਹ ਧਰਨਾ ਪ੍ਰਦਰਸ਼ਿਤ ਕਰਨ ਜਾ ਰਹੇ ਨੇ, ਰੋਸ ਪ੍ਰਦਰਸ਼ਨ ਕਰਨ ਜਾ ਰਹੇ ਨੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਪੈਂਡਿੰਗ ਮੰਗਾਂ ਨੇ, ਜੋ ਮੰਗਾਂ ਨੂੰ ਲਟਕਾਇਆ ਗਿਆ ਸੀ ਸਰਕਾਰ ਦੇ ਵੱਲੋਂ, ਚਾਹੇ ਫਿਰ ਉਹਨਾਂ ਦੀ ਭਰਤੀ ਨੂੰ ਪੱਕਾ ਕਰਨ ਨੂੰ ਲੈ ਕੇ ਗੱਲ ਹੋਵੇ, ਚਾਹੇ ਫਿਰ ਤਨਖਾਹਾਂ ਵਧਾਉਣ ਨੂੰ ਲੈ ਕੇ ਗੱਲ ਹੋਵੇ, ਇਹ ਮੰਗਾਂ ਨੇ ਜਿਹੜਾ ਬੇਸ਼ੱਕ ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਸੀ, ਪਰ ਜਾਣਕਾਰੀ ਦੇ ਦਿੰਦੇ ਆ ਕਿ ਮੰਗਾਂ ਹਜੇ ਵੀ ਪੈਂਡਿੰਗ ਨੇ। ਆ ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਪੱਕੀ ਭਰਤੀ ਕਰਨ, ਠੇਕੇਦਾਰ ਨੂੰ ਵਿਭਾਗ ਦੇ ਵਿੱਚੋਂ ਬਾਹਰ ਕੱਢਣ, ਕਿਲੋਮੀਟਰ ਸਕੀਮ ਦੀਆਂ ਬੱਸਾਂ ਦੀ ਯੋਜਨਾ ਨੂੰ ਬੰਦ ਕਰਨ, ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਉਣ ਵਰਕਿੰਗ ਪੈਂਡਿੰਗ ਮੰਗਾਂ ਨੂੰ ਯੂਨੀਅਨ ਦੇ ਵੱਲੋਂ ਨੌਂ ਤੋਂ ਲੈ ਕੇ ਗਿਆਰਾਂ ਜੁਲਾਈ ਤੱਕ ਹੜਤਾਲ ਕੀਤੀ ਜਾਏਗੀ। ਇਸ ਦੌਰਾਨ ਪਨਬਸ ਅਤੇ ਪੀਆਰਟੀਸੀ ਦੀਆਂ ਬੱਸਾਂ ਪੂਰੇ ਤਰੀਕੇ ਦੇ ਨਾਲ ਬੰਦ ਰਹਿਣਗੀਆਂ। ਉਹਨਾਂ ਦੱਸਿਆ ਕਿ ਇਸ ਹੜਤਾਲ ਦੇ ਵਿੱਚ ਹਰਿਆਣਾ ਤੇ ਹਿਮਾਚਲ ਨਾਲ ਸੰਬੰਧਿਤ ਬੱਸ ਯੂਨੀਅਨਾਂ ਦੇ ਵੱਲੋਂ ਪੂਰਾ ਸਾਥ ਦਿੱਤਾ ਜਾਏਗਾ ਔਰ ਹੜਤਾਲ ਦੌਰਾਨ ਪੰਜਾਬ ਦੇ ਸਾਰੇ ਡਿਪੂਆਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਬੱਸ ਅੱਡੇ ਬੰਦ ਕਰਦੇ ਸਮੇਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਏਗੀ। ਇਸ ਮੌਕੇ ਵੱਖ-ਵੱਖ ਡਿਪੂਆਂ ਦੇ ਨਾਲ ਸੰਬੰਧਿਤ ਯੂਨੀਅਨਾਂ ਦੇ ਅਹੁਦੇਦਾਰ ਨੇ ਜਿਹੜੇ ਉਹ ਹਾਜ਼ਰ ਰਹਿਣਗੇ।